ਲੋ ਵੀ ਮਿੱਤਰੋ, ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਮਿੱਤਰੋ, ਅੱਜ ਆਪਾਂ ਲੱਗੇ ਆ ਪਹਿਲਾ ਰੇਹ ਪਾਉਣ। ਪਹਿਲੇ ਰੇਹ ਦੇ ਵਿੱਚ ਪਾਵਾਂਗੇ ਆਪਾਂ ਜਿੰਕ। ਤੇ ਇਧਰ ਸਾਡੇ ਗੋਰਖਾ ਚਾਚਾ ਜੀ, ਕੀ ਹਾਲ ਹੈ ਚਾਚੇ?
ਠੀਕ ਹੈ ਜੀ, ਠੀਕ ਹੈ।
ਹਾਂ ਹਾਂ, ਇਹ ਕਹਿੰਦੇ ਵੀ 911 ਹੀ ਆ, ਜ਼ੋਰ 911 ਜਿੰਨਾ ਮਾਰਦਾ ਬੰਦਾ ਸਾਡਾ ਇਹ। ਤੇ ਮਿੱਤਰੋ, ਅੱਜ ਆਪਾਂ ਲੱਗੇ ਆ ਜਿੰਕ ਪਾਉਣ। ਜਿੰਕ ਆਪਾਂ ਇੱਥੇ ਤਕਰੀਬਨ 5, 10, 12 ਕਿੱਲਿਆਂ 'ਚ ਜਿੰਕ ਪਾਵਾਂਗੇ। ਤੇ ਪਹਿਲਾਂ ਵੀ ਆਪਾਂ ਰੇਹ ਪਾਇਆ ਤੇ 6 ਥੈਲੇ ਪਹਿਲਾਂ ਪਾਏ ਸੀਗੇ ਤੇ ਉਹ ਵੀ ਵੀਡੀਓ ਪਾਈ ਵੀ ਆ। ਤੇ ਮਿੱਤਰੋ, ਆਪਾਂ ਅੱਜ ਜਿੰਕ ਨਾਲ ਪਾ ਰਹੇ ਆ ਰੇਹ। ਤੇ ਜਿੰਕ ਆਪਣੀ ਇੱਕ ਜੀਰੀ ਨੂੰ ਕਰੂਗੀ ਫਾਇਦਾ, ਕਿਉਂਕਿ ਪਹਿਲੇ ਰੇਹ ਦੇ ਵਿੱਚ ਆਪਾਂ ਪਹਿਲੇ ਰੇਹ ਦੇ ਵਿੱਚ ਪਾਉਂਦੇ ਹੁੰਦੇ ਆ, ਇਹਦਾ ਫਾਇਦਾ ਕਰਦੀ ਆ। ਕਿਉਂਕਿ ਜੇ ਦੂਏ ਰੇਹ ਦੇ ਵਿੱਚ ਆਪਾਂ ਬੂਟਾ ਵਧਾਉਣ ਵਾਲੀ ਉਹ ਦਾਣੇਦਾਰ ਹੁੰਦੀ ਆ ਜਿਹੜੀ, ਉਹ ਪਾਵਾਂਗੇ ਤੇ ਪਹਿਲੇ ਦੇ ਵਿੱਚ ਆਪਾਂ ਜਿੰਕ ਪਾ ਦਾਂਗੇ, ਵੀ ਡੋਜ਼ਾਂ ਹੌਲੀ ਹੌਲੀ ਕਰਕੇ ਚਲਾਈ ਜਾਵਾਂਗੇ। ਤੇ ਮਿੱਤਰੋ, ਜਿੰਕ ਆਪਾਂ ਪਾ ਰਹੇ ਹਾਂ 5 ਕਿਲੋ ਤਕਰੀਬਨ। ਯੂਨੀਵਰਸਿਟੀ ਵਾਲੇ ਕਹਿੰਦੇ ਨੇ ਵੀ 7 ਕਿਲੋ ਇੱਕ ਕਿੱਲੇ ਦੀ ਪੈਣੀ ਚਾਹੀਦੀ ਆ, ਪਰ ਆਪਾਂ 1 ਕਿਲੋ, ਆਪਾਂ ਵਿੱਘੇ ਦੀ 1 ਕਿਲੋ ਪਾ ਰਹੇ ਹਾਂ ਮਿੱਤਰੋ, ਤੇ ਕਿੱਲੇ ਦੀ ਆਪਣੀ 5 ਕਿਲੋ ਹੋਊਗੀ। ਤੇ ਆਪਾਂ ਮਿੱਤਰੋ ਦੋ ਥੈਲੇ ਪਾ ਰਹੇ ਹਾਂ। ਤੇ ਆਹ ਪਾ ਰਹੇ ਹਾਂ ਆਪਾਂ ਜਿੰਕ, ਤੇ ਇੰਡੋਰਾਮਾ ਦੀ ਆਪਣੀ ਜਿੰਕ ਆ ਜਾਂਦੀ ਆ। ਜਿੰਕ ਆ ਗਈ 33%। ਤੇ ਕਰੋ ਚੈੱਕ ਮਿੱਤਰੋ ਗੱਲਬਾਤ, ਇਹਦੇ ਵਿੱਚ ਸਾਲਟ ਆ ਜਾਂਦੇ ਨੇ, ਜ਼ਿੰਕ ਪਰਸੈਂਟ ਬਾਈ weight 33 gram ਆ ਜਾਂਦਾ, ਸਲਫੇਟ ਸਲਫਰ ਆ ਜਾਂਦੀ ਆ ਮਿੱਤਰੋ ਇਹਦੇ 'ਚ, ਮੈਟਰ ਇਨਸੋਲੇਬਲ ਆ ਗਿਆ, ਤੇ ਬਾਕੀ ਆਇਰਨ ਵਗੈਰਾ ਸਾਰੇ ਇਹਦੇ ਵਿੱਚ ਆਪਣੇ ਸਾਲਟ ਆ ਜਾਂਦੇ ਨੇ। ਆਹ ਪਾ ਰਹੇ ਆ ਮਿੱਤਰੋ ਆਪਾਂ ਜਿੰਕ, ਇਹ ਤਕਰੀਬਨ ਆਪਣੀ 5 ਕਿਲੋ ਦੀ ਇੱਕ ਥੈਲੀ ਆ। ਤੇ ਇੱਧਰ ਚੱਲ ਰਿਹਾ ਕੰਮ ਮਾਰੋ ਮਾਰ ਤੇ ਨਜ਼ਾਰਾ ਬੰਨਿਆ ਪਿਆ। ਤੇ ਮਿੱਤਰੋ, ਇਕੱਠੇ ਰੇਹ ਪਾਉਣ ਦਾ ਇਹ ਫਾਇਦਾ ਹੋ ਜਾਂਦਾ ਵੀ ਜੀਰੀ ਇੱਕ ਤਾਂ ਇਕੱਠੀ ਤੁਰਦੀ ਆ ਤੇ ਦੂਜੇ ਨੰਬਰ ਤੇ ਫਾਂਟ ਨਹੀਂ ਰਹਿੰਦੀ ਹੈਗੀ ਆਪਣੀ।
ਤੇਰੀ ਤਾਂ ਵੀਡੀਓ ਗੋਰਖੇ, ਤੇਰੀ ਵੀਡੀਓ
ਹੋ ਨਾ ਭਗਵੰਤ ਮਾਨ ਚਕਵਾ ਦੀ।
ਆਹੋ, ਇਹ ਬੰਦਾ ਉਧਰ ਲਿਖੀ ਫਿਰਦਾ, ਉਹ ਕਮੀਜ਼ ਦਿਖਾਈ ਵੀਰੇ, ਕਮੀਜ਼।
ਉਹਨੇ ਪਾਤੀ ਵੀਡੀਓ ਬਣਾ ਕੇ, ਪੈਂਚ ਦੇਖ ਕੇ ਅਗਲਾ ਕਹਦੇ।
ਯੁੱਧ ਨਸ਼ਿਆਂ ਵਿਰੁੱਧ।
ਨਿਬੜ ਗਿਆ ਲੰਬੂ।
ਲੋ ਵੀ ਮਿੱਤਰੋ, ਪਹਿਲਾਂ ਥੈਲਾ ਪਾ ਲਿਆ ਤੀ, ਉੱਪਰ ਜਿੰਕ ਪਾ ਲਈ, ਹੁਣ ਫੇਰ ਥੈਲਾ, ਫੇਰ ਇੱਕ ਜਿੰਕ ਪਾ ਤੀ ਉੱਪਰ।
ਵਾਲੇ ਕਿਆਰੇ ਚ ਤੇ ਇੱਧਰਲੇ ਚ।
ਆਪਾਂ 10 ਕਿਲੋ ਮਿੱਤਰੋ, ਆਪਣਾ 12.5 ਕਿਲੋ ਜਿੰਕ ਹੋ ਜਾਂਦੀ ਆ ਦੋ ਥੈਲਿਆਂ ਦੇ ਵਿੱਚ। 50 ਕਿਲੋ ਆਪਾਂ ਇੱਕ ਕਿੱਲੇ ਦਾ 50 ਕਿਲੋ ਯੂਰੀਆ ਪਾ ਰਹੇ ਆ ਨਾਲ, ਕਿਉਂਕਿ 45 ਕਿਲੋ ਯੂਰੀਆ ਹੋ ਗਿਆ ਤੇ 5 ਕਿਲੋ ਜਿੰਕ ਹੋ ਗਈ, ਤਕਰੀਬਨ ਇੱਕ ਕਿੱਲੇ ਦਾ 50 ਕਿਲੋ ਮਾਲ ਹੋ ਗਿਆ। ਕਿਉਂ ਗੋਰਖੇ ਚਾਚੇ?
ਹਾਂਜੀ ਹਾਂ।
ਇੱਕ ਵਾਰ ਟਰੈਕਟਰ ਦੀ ਆਵਾਜ਼ ਸੁਣਾਈ ਫੋਰਡ ਦੀ। ਗੇਅਰ ਜਿਹਾ ਪਾ ਕੇ ਸੁਣਾ, ਟਰੈਕਟਰ ਦੀ ਆਵਾਜ਼ ਸੁਣਾ।
ਇਹ ਭਾਈ ਜੀ, ਫੋਰਡ ਦੀ ਆਵਾਜ਼ ਸੁਣੀ ਜੀ ਤੁਸੀਂ?
ਹਾਂਜੀ ਹਾਂ, ਫੋਰਡ ਦੀ।
ਸਟਾਰਟ ਕਰੀਏ ਜੀ?
ਕਰੋ ਜੀ, ਕਰੋ ਸਟਾਰਟ। ਹੈਂ। ਹਾਂ। ਕਿਆ ਨਿਕਲਦੀ ਆ ਫੋਰਡ 3600 ਦੀ ਆਵਾਜ਼। ਪਹਿਲੇ ਲੋ ਚ ਲਾਇਆ ਤਾਂ ਕਿਹੜੇ ਚ ਕਿ ਬੰਦ ਰੇਸ ਤੇ ਨਿਊਟਰਲ ਚ?
ਦੂਜੇ ਲੋ ਚ ਲਾਉਣ ਲੱਗੇ ਤੇ।
ਅੱਛਾ, ਲਾਓ ਜੀ, ਦੂਜੇ ਲੋ ਚ ਲਾ ਦਿਓ।
ਇੱਧਰ ਜਾਈਏ ਸਰਦਾਰ ਜੀ।
ਇੱਧਰ ਆ ਜਾਓ।
ਜੌਂਡੀਅਰ ਦੀ ਆਵਾਜ਼ ਕੱਢ, ਜੌਂਡੀਅਰ ਦੀ।
ਜੌਂਡੀਅਰ ਦੀ ਆਉਣ ਦੇ ਹੁਣ।
ਜਾਉਂਦੀ ਇੱਧਰ।
ਕੋਈ ਹੋਰ ਸੁਣਾ ਦੇ। 800।
ਫੋੜ ਆ ਨਾ ਆਪਣੇ ਕੋਲ ਬਾਈ।
ਅੱਛਾ, ਫੋਰਡ ਆ ਆਪਣੇ ਕੋਲ ਵੀ, ਉਹਦੇ ਕਰਕੇ ਫੋਰਡ ਦੀ ਹੈ।
ਹਾਂ। ਜਿਹੜਾ ਰੱਖਿਆ ਵਾ।
ਐਂਟਰ ਕਿਵੇਂ ਕਰਦਾ?
ਹਾਂਜੀ।
ਐਂਟਰ ਕਿਵੇਂ ਕਰਦਾ?
ਐਂਟਰ ਤੇ ਤਾਂ ਬਾਈ ਜੀ ਗੇਅਰਾਂ ਦੀ ਆਵਾਜ਼ ਦੱਸ ਸਕਦੇ ਆ ਤੁਹਾਨੂੰ, ਹੈ ਨਹੀਂ?
ਸੁਣਾ ਦਿਓ ਜੀ ਫਿਰ ਇੱਕ ਵਾਰ।
ਐਂਟਰ ਤੇ ਗੇਅਰ ਪਾਉਣ ਦੀ ਪ੍ਰੋਬਲਮ ਜੀ ਸਭ ਤੋਂ ਵੱਧ ਆਈ ਹੈ, ਜਿਹੜਾ ਕਿ ਆਵਾਜ਼ ਇਨਵੈਂਟਰ ਦੀ ਜਿੱਦਾਂ।
ਹਾਂਜੀ, ਹੈਂ ਲਾ ਜ਼ੋਰ ਫਿਰ ਕਿਰਾ ਫਿਰ। ਹੈਂ, ਗੇਅਰ ਫਸ ਗਿਆ, ਕਲੱਚ ਦੱਬ ਕੇ ਨਾ ਚੱਲ ਫਿਰ। ਕਹਿੰਦਾ ਮੇਰੇ ਵੀਰੋ ਗੇਅਰ ਨਹੀਂ ਨਿਕਲਿਆ ਹੈਗਾ, ਗੇਅਰ ਨਹੀਂ ਨਿਕਲਿਆ ਹੈਗਾ।
ਪ੍ਰੋਬਲਮ ਆ ਜੀ ਕਦੇ ਇਹਨਾਂ ਨੂੰ ਪਹਿਲਾਂ ਤੋਂ ਹੀ ਇਹ।
ਐਂਟਰ ਨੂੰ ਜ਼ਿਆਦਾ ਪ੍ਰੋਬਲਮ ਰਹਿੰਦੀ ਆ ਮੇਰੇ ਵੀਰੋ। ਕੁਛ ਸਾਡੇ ਬੈਡ 'ਚ ਲੱਗੇ ਪਏ ਨੇ ਹੁਣ ਇੱਧਰ ਜੀਰੀ ਦੇ ਵਿੱਚ, ਕੱਦੂ ਦੇ ਵਿੱਚ ਗੇਅਰ ਜੇ ਫਸ ਜਾਂਦੇ ਨੇ, ਕੱਦੂ ਤਸੱਲੀਆਂ ਕਰਾ ਦਿੰਦਾ। ਲੋ ਵੀ ਮਿੱਤਰੋ, ਚੱਲ ਰਿਹਾ ਰੇਹ ਦਾ ਕੰਮ। ਇੱਕ ਮਿੱਤਰੋ, ਇੱਕ ਜੱਟੋ ਜੀਰੀ ਦੇ ਵਿੱਚ ਜਦੋਂ ਰੇਹ ਪਾਉਣਾ ਨਾ, ਤਕਰੀਬਨ ਆਪਣਾ ਪਾਣੀ ਘੱਟੇ ਰੱਖਿਆ ਕਰੋ, ਕਿਉਂਕਿ ਇੱਕ ਤਾਂ ਰੇਹ ਛੇਤੀ ਲੱਗਦਾ ਤੇ ਦੂਜੇ ਨੰਬਰ ਤੇ ਵੀ ਐ ਵੀ ਜੀਰੀ ਨਾਲ ਦੀ ਨਾਲ ਤੁਰ ਪੈਂਦੀ ਆ, ਰੇਹ ਵੱਧ ਕੰਮ ਕਰਦਾ। ਜੇ ਆਪਾਂ ਉਹੀ ਵੱਡੇ ਵੱਡੇ ਡਾਲ ਬਣਾ ਲੈਂਦੇ ਹਾਂ, ਆਪਾਂ ਪਾਣੀ ਵਿੱਚ ਫੁੱਲ ਡੱਕ ਕੇ ਖੜਾ ਲੈਂਦੇ ਹਾਂ, ਇਹ ਨਾਲੇ ਫਾਂਟ ਵੀ ਦਿਖੀ ਜਾਂਦੀ ਆ।
ਫਾਂਟ ਦਾ ਵੀ ਦਿਖਦਾ ਬੰਦੇ ਨੂੰ, ਬੰਦਾ ਨਹੀਂ ਕਰਦਾ।
ਦੇਖੋ ਹੁਣ ਸਾਫ਼ ਪਤਾ ਲੱਗ ਰਿਹਾ ਵੀ ਕਿੱਥੇ ਆਪਣੀ ਫਾਂਟ ਜਾ ਰਹੀ ਆ ਬੰਦਿਆਂ ਦੀ, ਕਿੱਥੇ ਨਹੀਂ ਜਾ ਰਹੀ। ਤੇ ਬਾਕੀ ਜਿੰਕ ਦਾ ਮਿੱਤਰੋ ਇਹ ਫਾਇਦਾ, ਜਿਵੇਂ ਆਪਣੀ ਹੁਣ ਜੀਰੀ ਇਹ ਤਕਰੀਬਨ ਆਪਣੇ 15 ਦਿਨ ਹੋ ਗਏ ਜੀਰੀ ਲੱਗੀ ਨੂੰ, ਆਪਣਾ 18 ਤਰੀਕ ਦੀ ਲੱਗੀ ਵੀ, ਅੱਜ 3 ਤਰੀਕ ਹੋ ਗਈ, ਉਹੀ 15-16 ਦਿਨ ਹੋ ਗਏ ਜੀਰੀ ਲੱਗੀ ਨੂੰ। ਹੁਣ ਇਹ ਜੀਰੀ ਨੇ ਆਪਣੀ ਪਕੜ ਤਾਂ ਕਰ ਲਈ ਤੇ ਜੀਰੀ ਹੁਣ ਐਂ ਆ ਵੀ ਇਹਦੇ ਨਾਲ ਤੁਰ ਪੂਗੀ ਮਿੱਤਰੋ, ਜਿੰਕ ਦੇ ਨਾਲ ਆ ਜਿਹੜਾ ਪੀਲਾ ਪਣਾ ਸਾਰਾ ਚੱਕਿਆ ਜਾਊਗਾ।
ਸਤਵਿੰਦਰ, ਇੱਧਰ ਨੂੰ ਹੋ ਜਾ ਮਾੜਾ ਜਿਹਾ। ਹਾਂ,
ਤੇ ਬਾਕੀ ਚੱਲ ਰਿਹਾ ਰੇਹ, ਦੇਖੋ ਤੁਸੀਂ ਸਾਰੇ ਬੰਦੇ ਇੱਕਸਾਰ ਪਾ ਰਹੇ ਨੇ। ਫਾਂਟ ਦੇ ਵਿੱਚ ਫਾਂਟ ਰਲਣੀ ਚਾਹੀਦੀ ਆ ਵੀ ਜੇ ਆਪਣੀ ਵਿਚਾਲੇ ਚੌੜੀ ਫਾਂਟ ਹੁੰਦੀ ਆ ਮਿੱਤਰੋ, ਤਾਂ ਉਹਦੇ ਚੱਕਰ ਦੇ ਵਿੱਚ ਫਿਰ ਆਪਣੀ ਰੇਹ ਘੱਟ ਲੱਗਦਾ। ਹੁਣ ਇਹ ਫਾਂਟ ਦੇ ਵਿੱਚ ਫਾਂਟ ਰਲ ਰਹੀ ਆ ਸਾਰੇ ਬੰਦਿਆਂ ਦੀ, ਤਾਂ ਐਂ ਵੀ ਜੀਰੀ ਵਧੀਆ ਤੁਰੂਗੀ ਇਕੱਠੀ। ਤੇ ਮਿੱਤਰੋ ਜਿੰਕ ਦਾ ਫਾਇਦਾ।
ਜਿਆਦੇ ਪਾਣੀ ਚ ਵੀ ਘੁੱਟ ਲੈਂਦੀ ਆ
ਹਾਂ, ਜ਼ਿਆਦਾ ਪਾਣੀ ਦੇ ਵਿੱਚ ਆਪਣਾ ਜਿੰਕ ਘੁੱਟ ਲੈਂਦੀ ਆ ਇਹਨੂੰ, ਜਲਬ ਜੀ ਹੁੰਦੀ ਆ ਜਿਹੜੀ ਆਪਣੀ।
ਜਲਬ।
ਬਾਕੀ
ਫੰਗਸ ਆ, ਜਿਵੇਂ ਆਹ ਲੱਗਣ ਲੱਗ ਗਈ, ਦਿਖਾ ਦੇ।
ਵੀ ਜਦੋਂ ਚਾਰ ਬੰਦਿਆਂ ਨੇ ਇਕੱਠੀ ਫਾਂਟ ਚੱਕ ਲੈਂਦੇ ਆ। ਤੇ ਆਪਣੀ ਜੀਰੀ ਨੂੰ ਵੀ ਤਕਰੀਬਨ 12 ਦਿਨ ਹੋ ਗਏ ਲੱਗੀ ਇਹਨੂੰ, ਤੇ ਜੀਰੀ ਵੀ ਰੇਹ ਕੰਨੀ ਤੋਂ ਹੀ ਤੁਰੀ ਖੜੀ ਪਈ ਸੀਗੀ ਜੀਰੀ, ਤੇ ਹੁਣ ਆਪਣਾ ਰੇਹ ਦੇ ਨਾਲ ਤੁਰ ਪਊਗੀ।
ਵੀਰੇ, WhatsApp ਤੇ ਹੋ ਜਾ ਮਾੜਾ ਜਿਹਾ। ਇੱਧਰ ਰਹਿ ਰਿਹਾ ਵੀਰੇ ਤੇਰਾ।
ਹੋਰ ਲੋ ਵੀ ਮਿੱਤਰੋ, ਇਕੱਠੀਆਂ ਹੀ ਫਾਂਟਾਂ ਤੁਰੀ ਜਾ ਰਹੀਆਂ ਨੇ। ਤੇ ਇਹਦੇ ਨਾਲ ਫਾਇਦਾ ਇਹ ਹੋ ਜਾਂਦਾ ਵੀ ਇੱਕ ਤਾਂ ਫਾਂਟ ਨਹੀਂ ਰਹਿੰਦੀ ਹੈਗੀ ਚਾਰ ਬੰਦਿਆਂ ਨਾਲ। ਜੇ ਆਪਾਂ ਉਹੀ ਇੱਕ ਇੱਕ ਬੰਦੇ ਨਾਲ ਫਿਰ ਤਾਂ ਨਾਲੇ ਲਟਾ ਪਿੰਗ ਹੋਈ ਜਾਂਦਾ ਬੰਦਾ, ਆਥਣ ਤੱਕ ਮਸਾਂ ਹੀ 7-8 ਥੈਲੇ ਪਾਉਂਦਾ। ਇਹਦੇ ਨਾਲ ਤਕਰੀਬਨ ਆਪਣੇ 20-25 ਥੈਲੇ ਇੱਕ ਦਿਨ ਦੇ ਵਿੱਚ ਖਿੰਡ ਜਾਂਦੇ ਨੇ। ਤੇ ਜਿਹੜਾ ਆਪਾਂ ਉਹ ਦੇਖਦੇ ਹਾਂ ਦੂਜਾ ਸਿਸਟਮ ਪੁਰਖਾ ਚਾਚਾ 12 ਦੇ ਟਾਇਰਾਂ ਵਾਲਾ, ਤਾਂ ਇਹ ਫਿਰ ਐਂ ਥੋੜੀ ਆ ਵੀ ਦਬ ਜੂਗਾ, ਜਿਵੇਂ ਜੌਂਡੀਅਰ, ਜਿਵੇਂ ਇੱਕ ਪਾਸੇ ਸਵਰਾਜ ਲਾ ਲਾ 16 ਦੇ ਟਾਇਰਾਂ ਵਾਲਾ, ਉਹ ਸਾਲਾ ਗੁੜ ਗੁੜ ਜੇ ਕਰਕੇ ਬੰਦ ਹੋ ਜਾਂਦਾ। ਟਰਾਲੀ ਦੀ ਖਚਾਈ ਤਾਂ ਫਿਰ ਜੌਂਡੀਅਰ ਹੀ ਚੱਲਦਾ। ਉਹ ਕੰਮ ਹੈ ਵੀ ਹੁਣ ਇਹ ਜਿੰਨਾ ਛੋਟਾ ਇੰਜਣ ਆ, ਇੰਜਣ ਬਥੇਰਾ ਬੜਾ, ਪਰ ਊਂ ਟਾਇਰ ਛੋਟੇ ਪਾਏ ਵੇ ਨੇ ਇਹਨੂੰ।
ਮੈਂ ਕਿਹਾ ਇੱਧਰ ਚਾਚੇ ਦੇ ਬੈੜ ਸਾਰੀ ਥੱਲੇ ਲੰਘ ਜਾਂਦੇ ਨੇ।
ਉਹ ਛੋਟੇ ਟਰੈਕਟਰ, ਹੈਲੋ, ਤੁਸੀਂ ਉਹ ਰੇਹ ਪਾ ਲੈ ਜੋ ਜਾਂਦੇ ਵੇ।
ਪਾਲਾ ਦੂਏ ਲੋਚ ਪਾਲਾ। ਹਾਂ, ਬੈੜ ਲੱਗੇ ਵੀ ਨੇ, ਸਲਿੱਪ ਤਾਂ ਨਹੀਂ ਮਾਰਦਾ।
ਨਾਲ ਚੱਕ ਲਿਆ ਉੱਪਰ। ਹਾਂ, ਮੈਂ ਘਮਾਈ ਉਹਦੀ ਲੱਤ ਫਸ ਗਈ, ਚੱਕ ਲਿਆ।
ਮੇਰੇ ਵੀਰੋ, ਬਾਣ ਹੋਇਆ ਵਾ ਤਾਂ ਗਿੱਲਾ ਤੇ ਰੇਹ ਪਾਉਣ ਵਾਸਤੇ ਥੈਲੇ ਉਧਰੋਂ ਟਰਾਲੀ ਗੜਾ ਲਈ। ਹੁਣ ਦੇਖਦੇ ਆ ਕੱਢੂ ਕਿ ਨਾ ਜੌਂਡੀਅਰ। ਚੱਲ ਹਾਂ, ਮੈਂ ਕਹਿੰਦਾ ਦਬੂ। ਇਹ ਵੀ ਐ ਨਾ ਜ਼ੋਰ ਦਾ ਮਿੱਤਰੋ ਬਹੁਤ ਮਾਰਦਾ, ਇਹਨੂੰ ਜੌਂਡੀਅਰ ਕਹਿੰਦੇ ਆ। ਚੱਕ ਲੈ ਗਿਆ। ਜ਼ੋਰ ਦਾ ਕਹਿੰਦੇ ਮੇਰੇ ਵੀਰੋ ਖਾਸ ਆ ਇਹਦੇ 'ਚ। ਟਰਾਲੀ ਟਰੂਲੀ ਨਹੀਂ ਇਹ ਲੋਡ ਮੰਨਦਾ ਹੈਗਾ। ਇੱਧਰ ਬੰਦੇ ਪਾ ਰਹੇ ਨੇ ਰੇਹ।